ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ। ਤੇ ਪਤੀ ਆਪਦੀ ਪਤਨੀ ਦੀ ਹੈਲਪ ਕਰੇ ਕੰਮ ਕਾਰ 'ਚ, ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਅਸੀਂ ਦੋਨੇ ਜੋਬ ਲੱਗੇ ਆ। ਠੀਕ ਆ, ਉਹ ਵੀ ਕੰਮ ਤੇ ਜਾਂਦੀ, ਮੈਂ ਵੀ ਕੰਮ ਤੇ ਜਾਂਦੀ, ਤੇ ਮੈਂ ਸੁਬਾਹ ਸੁਬਾਹ ਸਬਜ਼ੀ ਦੀ ਹੈਲਪ ਕਰ ਦਿੰਦਾ ਗਾ। ਤੇ ਮੈਂ ਸਬਜ਼ੀ ਵਧੀਆ ਬਣਾਉਣਾ। ਮੈਂ ਦੇਖ ਲਾ ਹਰੀ ਮਿਰਚ ਕੱਟ ਲਈ, ਫਿਰ ਲਾਲ ਮਿਰਚ ਵੀ ਉਹ ਕੱਟ ਲਈ, ਲਸਣ ਕੱਟ ਲਈ, ਇੱਧਰ ਪਿਆਜ਼ ਕੱਟ ਲਏ, ਫਿਰ ਕੱਟ ਲਏ ਆਲੂ। ਤੇ ਸੀਮਾ ਧੋਈ ਦੀ ਬਾਹਰ ਕੱਪੜੇ, ਔਰ ਉਹ ਲੱਗੀ ਵੀ ਕੱਪੜੇ। ਠੀਕ ਹੈ, ਟੱਬ ਟੁੱਬ ਪਰ ਰੱਖਿਆ ਆਪਾਂ। ਕੱਪੜਿਆਂ ਦਾ ਕੰਮ ਔਖਾ, ਆਪਾਂ ਕਰਦੇ ਵੀ ਨਹੀਂ, ਤੇ ਮੈਥੋਂ ਧਵਾਉਂਦੀ ਵੀ ਨਹੀਂ ਕੱਪੜੇ, ਆਪ ਧੋ ਦਿੰਦੀ ਹੈ। ਮੈਨੂੰ ਕਹਿੰਦੀ ਤੂੰ ਕੱਲੀ ਸਬਜ਼ੀ ਬਣਾ ਦਿਆ ਕਰ ਤੇ ਆਪਣਾ ਨਹਾ ਨੂਹ ਕੇ ਰੈਡੀ ਹੋ ਕੇ ਤੇ ਆਪਣੇ ਕੰਮ ਤੇ ਚਲੇ ਜਾਇਆ ਕਰੋ। ਤੇ ਹੁਣ ਮੈਂ ਆ ਗਿਆ, ਆਪਾਂ ਸਬਜ਼ੀ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਚੱਕਾਂਗੇ ਆਪਾਂ ਫਰਾਈ ਪੈਨ। ਕਰ ਲਿਆ। ਚਲੋ ਅੱਜ ਆਪਾਂ ਗੈਸ ਕਰ ਲਿਆ ਚਾਲੂ। ਠੀਕ ਹੈ, ਤੇ ਆਪਾਂ ਉਹਤੇ ਧਰ ਦਾਂਗੇ ਕੜਾਈ। ਕੜਾਈ ਧਰ ਦਿੱਤੀ ਤੇ ਜੇ ਆਪਾਂ ਪਾਤਾ ਤੇਲ। ਮੈਂ ਅੱਜ ਪੂਰਾ ਬਲੌਗ ਤੁਹਾਨੂੰ ਬਣਾ ਕੇ ਦਿਖਾਊਂਗਾ ਵੀ ਮੈਂ ਸਬਜ਼ੀ ਕਿਸ ਹਿਸਾਬ ਨਾਲ ਬਣਾਉਣਾ। ਠੀਕ ਹੈ, ਤੇ ਤੇਲ ਪਾਤਾ ਆਪਾਂ, ਤੇਲ ਪਾਇਆ ਜਾਵਾਂ ਥੋੜ੍ਹਾ ਜਿਹਾ, ਫਿਰ ਆਪਾਂ ਪਾਵਾਂਗੇ ਜੀਰਾ। ਆਹ ਹੈਗਾ ਆਪਣਾ ਨੂਨ ਮਸਾਲੇ ਵਾਲਾ ਗੱਲਾ, ਤੇ ਪਾਤਾ ਮੈਂ ਜੀਰਾ ਜੀ। ਥੋੜ੍ਹੇ ਹੋਰ ਪਾਵਾਂਗੇ ਮਿਰਚ। ਚੱਲ ਫਿਰ ਸਬਜ਼ੀ ਆਪ ਬਣਾ ਲਿਆ ਕਰ ਯਾਰ। ਤੇ ਜੀਰਾ ਥੋੜ੍ਹਾ ਥੋੜ੍ਹਾ ਹੋ ਗਿਆ ਕਾਲਾ, ਤੇ ਹੁਣ ਆਪਾਂ ਛੱਡ ਪਿਆਜ਼ ਹੋ ਗਏ, ਆਹ ਪਾ ਕੇ ਪਿਆਜ਼, ਪਿਆਜ਼ ਪਾਣੀ ਥੋੜ੍ਹਾ ਜ਼ਿਆਦਾ ਸੀਗਾ ਤੇ ਪਿਆਜ਼ ਪਾਇਆ, ਥੋੜ੍ਹੀ ਖੁਸ਼ਬੂ ਬਣੀ ਹੈ। ਪਿਆਜ਼ ਪਾਇਆ ਆਪਾਂ ਧੋ ਕੇ, ਇਹਨੂੰ ਕਹਿੰਦੇ ਜੀ ਕੜਛੀ। ਆਹ ਆਪਾਂ ਚੱਕ ਲਈ ਕੜਛੀ। ਪਿਆਜ਼ ਪਾ ਲਾ ਦੇ ਮਾੜੇ, ਇਹ ਥੋੜ੍ਹੇ ਜਿਹੇ ਹੋ ਜਾਣਗੇ ਪੀਲੇ, ਯੈਲੋ ਯੈਲੋ ਨਾਰਮਲ ਜੀ। ਫਿਰ ਆਪਾਂ ਦੂਜੀਆਂ ਵੈਰਾਈਟੀਆਂ ਜਿਵੇਂ ਲਸਣ ਹੋ ਗਈ, ਹਰੀ ਮਿਰਚ ਹੋ ਗਈ, ਥੋੜ੍ਹਾ ਜਿਹਾ ਰੱਖ ਲਓ। ਇਸ ਤਰੀਕੇ ਨਾਲ ਆਪਾਂ ਬਣਾ ਸਬਜ਼ੀ। ਬਣਾ ਤਾਂ ਅੱਗੇ ਮੈਂ ਦੋ ਮਿੰਟਾਂ ਹੀ ਦਿੰਦਾ ਹੁੰਦਾ, ਪਰ ਅੱਜ ਮੈਂ ਬਲੌਗ ਬਣਾ ਰਿਹਾ ਤਾਂ ਹੀ ਟਾਈਮ ਲੱਗ ਰਿਹਾ। ਮੈਂ ਨਹਾ ਕੇ ਆਇਆ, ਹਜੇ ਸਿਰ ਸੁਰ ਨਹੀਂ ਪਾਇਆ, ਅੱਛੇ ਤੇ ਟੀ-ਸ਼ਰਟ 'ਚ ਹੀ ਬੈਠੇ ਹਾਂ। ਹੁਣ ਪਤਾ ਕੀ ਹੈ ਵੀ ਛੋਟੇ ਗੰਢੇ ਨਾ ਥੋੜ੍ਹੇ ਜਿਹੇ ਛੇਤੀ ਗਲ ਜਾਣਗੇ, ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ, ਕਿਉਂਕਿ ਨਮਕ ਗੰਢਿਆਂ ਨੂੰ ਛੇਤੀ ਗਾਲ ਦਿੰਦਾ ਗਾ। ਠੀਕ ਆ, ਛੇਤੀ ਪੀਲੇ ਲੱਗਣ ਲੱਗ ਜਾਂਦੇ ਆ, ਟਾਈਮ ਨਹੀਂ ਲੱਗਦਾ। ਆਪਾਂ ਕਰਤੇ ਮਿਕਸ। ਹੁਣ ਥੋੜ੍ਹੇ ਥੋੜ੍ਹੇ ਜਿਹੜੇ ਗੰਢੇ ਪਿਆਜ਼ ਆ ਇਹ ਯੈਲੋ ਹੋਣ ਲੱਗ ਗਏ ਆ, ਜ਼ਿਆਦਾ ਜਲ ਵੀ ਨਾ ਜਾਣ, ਜਲਾਣੇ ਵੀ ਨਹੀਂ ਆਪਾਂ। ਹੁਣ ਆਪਾਂ ਇਹਨਾਂ 'ਚ ਪਾਵਾਂਗੇ ਆਹ ਆਹ ਸਾਮਗਰੀ। ਇਹ ਸਾਰੀ ਆਪਾਂ ਸਾਮਗਰੀ ਇਕੱਠੀ ਠੋਕ ਦਿੰਦੇ ਹਾਂ। ਠੋਕਤੀ ਆਪਾਂ ਇਹਨੂੰ ਹੁਣ ਥੋੜ੍ਹੇ ਥੋੜ੍ਹੇ ਮਿਕਸ ਕਰ ਲਾਂਗੇ, ਭੁੰਨ ਲਾਂਗੇ। ਇਸ ਤੋਂ ਬਾਅਦ ਆਪਾਂ ਪਾਉਣਾ ਟਮਾਟਰ। ਟਮਾਟਰ ਮੈਂ ਸਾਬਤਾ ਰੱਖ ਰੱਖਿਆ ਤੇ ਟਮਾਟਰ ਆਪਾਂ ਕੱਟਾਂਗੇ ਹੁਣ। ਤੇ ਆਹ ਜੀ ਆਪਾਂ ਟਮਾਟਰ ਲਿਆ ਕੱਟ, ਆਪਾਂ ਟਮਾਟਰ ਪਾਵਾਂਗੇ ਹੁਣ ਇੱਥੇ। ਆਹ ਸਾਰਾ ਕੁਝ ਭੁੱਜ ਰਿਹਾ।
ਤੜਕਾ ਤਿਆਰ, ਪਰ ਤੜਕਾ ਵਧੀਆ ਸਿਰੇ ਦਾ ਬਣਾ ਕੇ ਲਾਣਾ, ਚੰਗੀ ਤਰ੍ਹਾਂ ਤਿਆਰ ਕਰਕੇ। ਅੱਜ ਆਪਾਂ ਨੂਨ ਮਸਾਲਾ ਨਹੀਂ ਪਾਇਆ। ਟਮਾਟਰ ਸਬਜ਼ੀ ਦਾ ਥੋੜ੍ਹਾ ਜਿਹਾ ਨਾ ਸਵਾਦ ਵਧਾ ਵਧਾ ਦਿੰਦਾ, ਖੱਟਾ ਮਿੱਠਾ ਜਿਹਾ ਹੋ ਜਾਂਦਾ। ਹਾਂਜੀ, ਆ ਹੁਣ ਸੈੱਟ ਹੋ ਗਿਆ ਕੰਮ ਤੇ ਥੋੜ੍ਹਾ ਥੋੜ੍ਹਾ ਧੂੰਆਂ ਨਿਕਲਣ ਲੱਗ ਗਿਆ। ਗੈਸ ਆਪਾਂ ਥੋੜ੍ਹੀ ਜਿਹੀ ਘੱਟ ਕਰਾਂਗੇ। ਕੜਾਹੀ ਸਟੀਲ ਦੀ ਹੈ ਨਾ, ਪਤਲੀ ਵਾਲੀ ਹੈ, ਤਾਂ ਕਰਕੇ। ਤੇ ਪਿਆਜ਼ ਪਾਤੇ ਆ। ਆਪਾਂ ਇਹਨਾਂ ਦਾ ਫੁੱਲ ਗ੍ਰੇਵੀ ਬਣ ਜਾਣੀ ਹੈ, ਮਸਾਲਾ ਬਹੁਤ ਤਕੜਾ ਬਣੂਗਾ। ਤੇ ਹੁਣ ਆਪਾਂ ਪਾਉਣੇ ਆ ਪਹਿਲਾਂ ਵਿੱਚ ਦੇ ਲਾਲ ਮਿਰਚ, ਕਿਉਂਕਿ ਪਹਿਲਾਂ ਲਾਲ ਮਿਰਚਾਂ ਤੇ ਹਰੀਆਂ ਮਿਰਚਾਂ ਪਾਈਆਂ, ਥੋੜ੍ਹੀਆਂ ਪਾਵਾਂਗੇ, ਠੀਕ ਹੈ। ਤੇ ਵਿੱਚ ਥੋੜ੍ਹੀ ਜਿਹੀ ਪਾਣੀ ਆਪਾਂ ਹਲਦੀ, ਜ਼ਿਆਦਾ ਨਹੀਂ ਪਾਉਂਦੇ, ਥੋੜ੍ਹੀ ਜਿਹੀ ਪਾਵਾਂਗੇ। ਤੇ ਥੋੜ੍ਹਾ ਜਿਹਾ ਪਾਇਆ ਆਪਾਂ ਵਿੱਚ ਗਰਮ ਮਸਾਲਾ, ਠੀਕ ਹੈ। ਤੇ ਆਹ ਹੁਣ ਸਾਰੀਆਂ ਚੀਜ਼ਾਂ ਤਿਆਰ ਨੇ। ਨੂਣ ਆਪਾਂ ਪਹਿਲਾਂ ਪਾਤਾ ਸੀਗਾ। ਆਹ ਦੇਖੋ, ਸਬਜ਼ੀ ਬਿਲਕੁਲ ਥੱਲੇ ਨਹੀਂ ਲੱਗ ਰਹੀ ਤੇ ਮਸਾਲਾ ਸਾਰਾ ਤੇਲ ਛੱਡ ਗਿਆ। ਆਹ ਸਾਰਾ ਮਿਕਸ ਹੋ ਜੂ, ਹੁਣ ਮਸਾਲਾ ਭੁੱਜ ਜਾਏਗਾ। ਇਹਦੇ 'ਚ ਆਪਾਂ ਪਾਣੀ ਵੀ ਨਹੀਂ ਪਾ ਰਹੇ ਨਾ, ਪਾਣੀ ਨਹੀਂ ਪਾਉਣਾ। ਤੇ ਸਬਜ਼ੀ ਇਹਨੂੰ ਹੁਣ ਸਿੱਧੀ ਖਾ ਲਓ, ਇਸੇ ਚੀਜ਼ ਨੂੰ ਵਧੀਆ ਬਣ ਜਾਏਗੀ, ਕਿਉਂਕਿ ਵਿੱਚ ਆਪਾਂ ਇਹਨਾਂ ਦੇ ਆਲੂ ਫਰਾਈ ਕਰਾਂਗੇ, ਤਰੀ ਵਾਲੀ ਸਬਜ਼ੀ ਬਣਾਉਣੀ ਹੈ। ਆਹ ਆਪਣਾ ਮਸਾਲਾ ਤਿਆਰ ਆ, ਹੁਣ ਆਪਾਂ ਇਹਦੇ 'ਚ ਪਾ ਰਹੇ ਹਾਂ ਪਾਣੀ, ਠੀਕ ਹੈ। ਇਹਦੇ 'ਚ ਪਾਣੀ ਪਾਤਾ, ਆਪਣਾ ਗਰੇ ਗ੍ਰੇਵੀ ਟਾਈਪ ਬਣ ਜੂ ਮਸਾਲਾ। ਆ ਹੁਣ ਆਪਾਂ ਇਹਦੇ ਵਿੱਚ ਛੱਡ ਤੇ ਆਲੂ, ਵਿੱਚ ਹੋਰ ਪਾਣੀ ਪਾ ਦਾਂਗੇ, ਆਲੂ ਉਬਲ ਜਾਣਗੇ ਵਿੱਚ, ਵਧੀਆ ਗਾੜ੍ਹੀ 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 ਬਣ ਜਾਣੀ ਸਬਜ਼ੀ। ਸਬਜ਼ੀ ਉਬਲਣੀ ਸਟਾਰਟ ਹੋ ਗਈ, ਕੁਛ ਟਾਈਮ ਬਾਅਦ ਸਬਜ਼ੀ ਬਣ ਕੇ ਹੋ ਜਾਏਗੀ ਤਿਆਰ। ਆਪਾਂ ਹੋ ਗਏ ਫ੍ਰੀ। ਹੁਣ ਸੀਮਾ ਆਪੇ ਆਪਣੀ ਰੋਟੀ ਰੂਟੀ ਪਕਾ ਲੇਗੀ ਤੇ ਆਪਾਂ ਹੁਣ ਤਿਆਰ ਤਿਆਰ ਹੋ ਕੇ ਜਾਣਾ ਕੰਮ ਤੇ। Thank you, ਧੰਨਵਾਦ।